Sidhu Moose ਵਾਲੇ ਦੇ ਘਰ 'ਚ ਜਿਹੜੇ ਤੈਨਾਤ ਨੇ ਗਨਮੈਨ, ਉਹ ਭਿੜ ਗਏ ਆ। ਵੈਸੇ ਤੇ ਤੁਹਾਨੂੰ ਯਾਦ ਹੋਣਾ, ਇੱਕ ਗਨਮੈਨ ਨੇ ਪਹਿਲਾਂ ਵੀ ਇਸੇ ਤਰ੍ਹਾਂ ਦਾ ਪੰਗਾ ਪਾ ਲਿਆ ਸੀਗਾ, ਭਸੂੜੀ ਪੈ ਗਈ ਸੀਗੀ, ਫਿਰ ਬਾਅਦ ਦੇ ਵਿੱਚ ਉਹ ਚਲੋ ਗੱਲ ਆਈ ਗਈ ਹੋ ਗਈ ਆ। ਹੁਣ ਦੂਜੇ ਪਾਸੇ ਜੇ ਆਪਾਂ ਦੇਖੀਏ ਤੇ ਖਬਰ ਇਹ ਆ ਰਹੀ ਆ ਕਿ ਦੋ ਗਨਮੈਨ Sidhu Moose ਵਾਲੇ ਦੇ ਜਿਹੜੇ ਪਿਤਾ ਦੇ ਨਾਲ ਆ ਬਈ, ਉਹ ਆਪਸ ਦੇ ਵਿੱਚ ਭਿੜ ਗਏ ਡਿਊਟੀ ਤੋਂ। ਵੈਸੇ ਆਮ ਹੀ ਆ, ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਗੱਲ ਇਹ ਆ ਕਿ ਇੱਕ ਨੇ ਦੂਜੇ ਦਾ ਸਿਰ ਪਾੜ ਦਿੱਤਾ। ਇੱਕ ਜਿਹੜਾ ਸਿਰ ਪਾਟੇ ਵਾਲਾ ਉਹ ਹਸਪਤਾਲ ਪਹੁੰਚ ਜਾਂਦਾ, ਉੱਥੇ ਪੁਲਿਸ ਵੀ ਪਹੁੰਚ ਗਈ ਆ। ਹੁਣ ਦੇਖੋ ਕੀ ਬਣਦਾ, ਕੀ ਨਹੀਂ ਬਣਦਾ। ਪਰ ਇਸ ਤਰ੍ਹਾਂ ਦੀ ਹਿਮਾਕਤ, ਇਸ ਤਰ੍ਹਾਂ ਦੀ ਹਰਕਤ ਜਿਹੜੀ ਆ ਉਹ ਨਹੀਂ ਕੀਤੀ ਜਾਣੀ ਚਾਹੀਦੀ। ਇਹ ਮਸਲੇ ਹੁੰਦੇ ਹੀ ਆ ਵੈਸੇ, ਸਾਫ਼ ਹੈ, ਚਾਹੇ ਕਿਤੇ ਵੀ ਚਲੇ ਜਾਓ, ਕਿਸੇ ਵੀ ਥਾਂ ਤੇ ਚਲੇ ਜਾਓ, ਡਿਊਟੀਆਂ ਨੂੰ ਲੈ ਕੇ ਜੇਲ੍ਹ ਦੇ ਵਿੱਚ ਕੈਦੀ ਲੜਦੇ ਆ, ਤੂੰ ਕੰਮ ਨਹੀਂ ਕਰਦਾ, ਮੈਨੂੰ ਜ਼ਿਆਦਾ ਕੰਮ ਪੈਂਦਾ, ਇਹੀ ਗੱਲ ਆ। ਸ਼ਾਇਦ ਆਰਮੀ 'ਚ ਵੀ ਕੁਝ ਨਾ ਕੁਝ ਇਸ ਤਰ੍ਹਾਂ ਦਾ ਹੁੰਦਾ ਹੋਵੇਗਾ ਡਿਊਟੀਆਂ ਨੂੰ ਲੈ ਕੇ, ਪਰ ਮੈਂ ਤੇ ਜਿੱਥੇ ਵੀ ਵੇਖਿਆ ਕਿ ਇਸ ਤਰ੍ਹਾਂ ਦੀ ਭਸੂੜੀ ਪੈ ਜਾਂਦੀ ਹੈ ਜਿਹੜੀ ਕਿ ਨਹੀਂ ਪੈਣੀ ਚਾਹੀਦੀ। ਇਹ ਜ਼ਰੂਰ ਆ ਕਿ ਠੀਕ ਆ, ਭਸੂੜੀ ਕੁਝ ਪੈਂਦੀ ਰਹਿੰਦੀ ਹੈ ਡਿਊਟੀ ਨੂੰ ਲੈ ਕੇ, ਪਰ ਤੁਸੀਂ ਜਿਸ ਥਾਂ ਤੇ ਤੈਨਾਤ ਹੋ ਉਸ ਥਾਂ ਦੀ ਸੈਂਸਿਟੀਵਿਟੀ ਜਿਹੜੀ ਹੈ ਉਹ ਤੁਹਾਨੂੰ ਵੇਖਣੀ ਪਵੇਗੀ ਕਿ ਤੁਸੀਂ ਜੇ ਇਸ ਤਰ੍ਹਾਂ ਕਰਦੇ ਹੋ ਤਾਂ ਉਹਦਾ ਅਸਰ ਜਿਹੜਾ ਹੈ ਉਹ ਤੁਹਾਡੇ ਤੇ ਨਹੀਂ, ਤੁਹਾਡੇ ਮਹਿਕਮੇ ਉੱਤੇ ਵੀ ਪਵੇਗਾ। ਹਾਲਾਂਕਿ ਬਹੁਤ ਗੱਲਾਂ ਨੇ, ਕਈ ਵਾਰ ਇਹ ਵੀ ਮੈਂ ਸੁਣਿਆ ਕਿ ਪਹਿਲਾਂ ਇੱਕ ਗਨਮੈਨ ਸੀਗਾ ਜਿਹੜਾ ਵਿਚਾਰਾ ਸਟ੍ਰੈਸ ਦਾ ਮਾਰਿਆ ਸੀ, ਦੱਸਦੇ ਕਿ ਉਹ ਤੇ ਊਂ ਹੀ ਤੁਰਿਆ ਫਿਰਦਾ ਸੀ, ਕਈ ਵਾਰ ਕੰਧ ਤੇ ਚੜ੍ਹ ਕੇ ਬਹਿ ਜਾਂਦਾ ਸੀਗਾ। ਸੋ ਇਹ ਸਾਰਾ ਕੁਝ ਜਿਹੜਾ ਚੱਲ ਰਿਹਾ ਹੈ, ਮੇਰੇ ਖਿਆਲ ਦੇ ਨਾਲ ਦੇਖਣਾ ਪਏਗਾ, ਵਿਚਾਰਨਾ ਪਏਗਾ ਕਿ ਜੇ ਡਿਊਟੀ ਦੀ ਕੋਈ ਸਮੱਸਿਆ, ਉੱਥੇ ਕੋਈ ਗਨਮੈਨ ਹੋਰ ਵਧਾਇਆ ਜਾ ਸਕਦਾ ਹੈ ਕਿ ਡਿਊਟੀ ਤੇ ਕੋਈ ਜ਼ਿਆਦਾ ਦਿੱਕਤ ਨਾ ਆਵੇ। ਤਾਂ ਇਹ ਖਬਰ ਸੀਗੀ ਅੱਜ ਦੀ ਕਿ Sidhu Moosewala ਦੇ ਘਰ ਦੇ ਵਿੱਚ ਕਹਿ ਲਓ ਜਾਂ ਉਹਨਾਂ ਦੇ ਮਾਤਾ ਪਿਤਾ ਦੀ ਸਿਕਿਉਰਿਟੀ ਵਿੱਚ ਜੋ ਲੱਗੇ ਨੇ ਕਿ ਬਾਈ ਉਹਨਾਂ ਗਨਮੈਨਾਂ ਦਾ ਆਪਸ ਦੇ ਵਿੱਚ ਹੀ ਭੇੜ ਹੋ ਗਿਆ, ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਬਦਕਿਸਮਤੀ ਨਾਲ ਹੋ ਗਿਆ। ਹੁਣ ਪੁਲਿਸ ਕੇਸ ਦਰਜ ਹੁੰਦਾ ਜਾਂ ਨਹੀਂ ਹੁੰਦਾ, ਇਹ ਬਾਅਦ ਦੀਆਂ ਗੱਲਾਂ ਨੇ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਮੇਰੇ ਖਿਆਲ ਦੇ ਨਾਲ ਇੱਦਾਂ ਨਹੀਂ ਵਾਪਰਨਾ ਚਾਹੀਦਾ। ਤੁਹਾਨੂੰ ਦੇਖਣਾ ਪਵੇਗਾ, ਤੁਸੀਂ ਪ੍ਰੋਫੈਸ਼ਨਲ ਹੋ, ਤੁਸੀਂ ਇੱਕ ਡਿਸਪਲਿਨਡ ਫੋਰਸ ਦਾ ਹਿੱਸਾ ਹੋ, ਇਸ ਤਰ੍ਹਾਂ ਜੇ ਹਰਕਤ ਕਰੋਗੇ ਤਾਂ ਉਹ ਤੁਹਾਡੇ ਮਹਿਕਮੇ ਤੇ ਵੀ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਜਾਂ ਕਹਿ ਲਓ ਕਿ ਧੱਬਾ ਬਣ ਜਾਂਦਾ ਹੈ। ਸਾਰਿਆਂ ਨੂੰ ਇੱਕ ਵਾਰੀ ਫਿਰ welcome, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਰ, ਰਾਮ ਰਾਮ ਜੀ, ਤੀਰਥ ਜੀ। ਗਨਮੈਨ ਕਿਹਨੂੰ ਬਚਾਉਂਦੇ? ਚਲੋ ਸਭ ਕੁਝ ਵੀ ਹੈ, ਨਹੀਂ ਇਹ ਨਾ ਤੁਸੀਂ ਆਖੋ ਖਿੱਚਰ ਸਾਹਿਬ, ਗਨਮੈਨ ਜਿਹੜੇ ਹੁੰਦੇ ਆ ਕੁਝ ਨਾ ਕੁਝ ਤੇ ਉਹਨਾਂ ਦਾ ਡਰਾਵਾ ਹੁੰਦਾ, ਕੁਝ ਨਾ ਕੁਝ ਤੇ ਭੈ ਹੁੰਦਾ। ਇਹ ਜਿਹਦੇ ਤੇ ਬੀਤਦੀਆਂ ਨੇ ਸਭ ਉਹਨਾਂ ਨੂੰ ਪਤਾ ਹੁੰਦਾ।
ਗੰਨਮੈਨ ਲੈਣ ਨੂੰ ਕਈ ਵਿਚਾਰੇ ਹਾੜੇ ਕੱਢਦੇ ਪਏ ਆ ਕਿ ਸਾਨੂੰ ਗੰਨਮੈਨ ਦੇ ਦਿਓ ਭਾਈ, ਬਚਾਓ। ਤਾਂ ਇਹ ਖਬਰ ਸੀਗੀ। ਤਾਂ ਇਸ ਵੇਲੇ ਸਭ ਤੋਂ ਵੱਡੀ ਖਬਰ ਜਿਹੜੀ ਆ ਰਹੀ ਹੈ, ਜਿਹਦੇ ਤੇ ਆਪਣੀ ਨਿਗਾਹ ਬਣੀ ਹੋਈ ਹੈ, ਕਿ ਸੁਖਬੀਰ ਸਿੰਘ ਬਾਦਲ ਜਾ ਪਹੁੰਚੇ ਆ ਅੰਮ੍ਰਿਤਸਰ ਅਚਾਨਕ। ਬੜੀ ਕਮਾਲ ਦੀ ਗੱਲ ਹੈ ਨਾ, ਬਹੁਤ ਕਮਾਲ ਦੀ ਗੱਲ ਹੈ ਕਿ ਜਿੱਦਾਂ ਕੁਝ ਘੰਟਿਆਂ ਦੇ ਅੰਦਰ ਅੰਦਰ ਹੀ ਇਹ ਉੱਥੇ ਚਲੇ ਗਏ ਨੇ। ਜੀ ਬਿਲਕੁਲ ਮਲੂਕ ਸਿੰਘ ਜੀ, ਇਹ ਤੁਹਾਡੀ ਗੱਲ ਜਿਹੜੀ ਹੈ ਬਿਲਕੁਲ ਦਰੁਸਤ ਹੈ ਕਿ ਪੁਲਿਸ ਵਾਲੇ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਆ, ਬਿਲਕੁਲ ਦਰੁਸਤ ਹੈ। ਪਰ ਇਸ ਡਿਪਰੈਸ਼ਨ ਨੂੰ ਕਿੱਦਾਂ ਰਿਲੀਜ਼ ਕੀਤਾ ਜਾਵੇ, ਕਿੱਦਾਂ ਇਹ ਜਿਹੜੇ ਲੋਕ ਆ ਇਹਨਾਂ ਨੂੰ ਕੱਢਿਆ ਜਾਵੇ, ਕਦੇ ਇਹਦੇ ਤੇ ਵੀ ਸੋਚਣਾ ਵਿਚਾਰਨਾ ਸਾਨੂੰ ਚਾਹੀਦਾ ਹੈ ਤੇ ਮੇਰੇ ਖਿਆਲ ਦੇ ਨਾਲ ਇਹ ਜ਼ਰੂਰੀ ਵੀ ਹੈ, ਅਹਿਮੀਅਤ ਵੀ ਰੱਖਦਾ ਇਹ ਮਾਮਲਾ।